ਸੰਗਤ ਜੀ, ਅਜਿਹੇ ਤਿੰਨ ਉਪਾਅ ਜਿਨ੍ਹਾਂ ਨੂੰ ਤੁਸੀਂ ਆਸਾਨੀ ਨਾਲ ਆਪਣੇ ਹੀ ਘਰੇ ਕਰ ਸਕਦੇ ਹੋ ਅਤੇ ਜਿਸ ਵਿੱਚ ਤੁਹਾਡਾ ਕੋਈ ਵੀ ਖਰਚਾ ਨਹੀਂ ਹੋਵੇਗਾ ਜੀ। ਇਹ ਤਿੰਨ ਤਰ੍ਹਾਂ ਦੇ ਉਪਾਅ ਜੇਕਰ ਤੁਸੀਂ 20 ਦਿਨ ਕਰ ਲਏ ਤਾਂ ਤੁਸੀਂ ਆਪ ਹੱਸ ਕੇ ਇਹ ਕਹੋਗੇ ਕਿ ਇਹੋ ਜਿਹੇ ਦਿਨ ਅਸੀਂ ਆਪਣੇ ਪਰਿਵਾਰ ਵਿੱਚ ਕਦੇ ਨਹੀਂ ਦੇਖੇ ਜੀ। ਸਭ ਤੋਂ ਪਹਿਲਾਂ Punjabi Guru Upay ਚੈਨਲ ਤੇ ਆਈ ਸਭ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਅੱਜ ਦਾ ਵਿਸ਼ਾ ਪਤੀ ਪਤਨੀ ਦੇ ਲੜਾਈ ਝਗੜੇ ਨਾਲ ਸੰਬੰਧ ਰੱਖਦਾ ਹੈ। ਸੰਗਤ ਜੀ, ਜਦੋਂ ਹੀ ਸਾਡਾ ਵਿਆਹ ਹੁੰਦਾ ਹੈ ਤਾਂ ਅਸੀਂ ਪਰਮਾਤਮਾ ਦੀ ਹਜ਼ੂਰੀ ਵਿੱਚ ਰਹਿ ਕੇ ਇਹੀ ਸੋਚਦੇ ਹਾਂ ਕਿ ਸਾਡੀ ਸਾਰੀ ਜ਼ਿੰਦਗੀ ਬੜੀ ਖੁਸ਼ੀਆਂ ਭਰੀ ਹੋਵੇਗੀ, ਪਰ ਅੱਜ ਦੇ ਸਮੇਂ ਵਿੱਚ ਕੋਈ ਵੀ ਅਜਿਹਾ ਘਰ ਨਹੀਂ ਹੈ ਜਿਸ ਵਿੱਚ ਲੜਾਈ ਝਗੜੇ ਨਹੀਂ ਹੁੰਦੇ। ਸੰਗਤ ਜੀ, ਨਾਰਮਲ ਲੜਾਈ ਝਗੜੇ ਆਮ ਹੀ ਘਰਾਂ ਵਿੱਚ ਚੱਲਦੇ ਰਹਿੰਦੇ ਹਨ, ਪਰ ਜਦੋਂ ਘਰ ਵਿੱਚ ਪਤੀ ਪਤਨੀ ਲੜਾਈ ਕਰਦੇ ਹਨ ਤਾਂ ਉਸ ਦਾ ਪ੍ਰਭਾਵ ਸਾਰੇ ਘਰ ਉੱਪਰ ਪੈਂਦਾ ਹੈ ਜੀ। ਲੜਾਈ ਝਗੜਿਆਂ ਦਾ ਪ੍ਰਭਾਵ ਸਾਡੇ ਬੱਚਿਆਂ ਉੱਪਰ ਬਹੁਤ ਗਲਤ ਪੈਂਦਾ ਹੈ। ਬੱਚੇ ਅੰਦਰੋਂ ਹੀ ਅੰਦਰੋਂ ਆਪਣੇ ਮਾਤਾ ਪਿਤਾ ਨੂੰ ਨਫ਼ਰਤ ਕਰਨ ਲੱਗ ਜਾਂਦੇ ਹਨ ਜੀ। ਹਾਲਾਂਕਿ ਸੰਗਤ ਜੀ, ਦੋਨਾਂ ਜੀਆਂ ਵਿੱਚ ਲੜਾਈ ਝਗੜੇ ਦਾ ਕੋਈ ਵੱਡਾ ਕਾਰਨ ਨਹੀਂ ਹੁੰਦਾ, ਬਸ ਗੱਲ ਇੰਨੀ ਕੁ ਹੁੰਦੀ ਹੈ ਕਿ ਕੋਈ ਵੀ ਇੱਕ ਦੂਸਰੇ ਅੱਗੇ ਨੀਵਾਂ ਨਹੀਂ ਹੋਣਾ ਚਾਹੁੰਦਾ। ਪਰ ਸੰਗਤ ਜੀ, ਘਰ ਵਿੱਚ ਲੜਾਈ ਝਗੜੇ ਜਿਵੇਂ ਜਿਵੇਂ ਵਧੀ ਜਾਣਗੇ, ਘਰ ਵਿੱਚ ਨਕਾਰਾਤਮਕ ਊਰਜਾ ਓਨੀ ਹੀ ਵੱਧਦੀ ਜਾਵੇਗੀ। ਜਿਵੇਂ ਦੀ ਐਨਰਜੀ ਅਸੀਂ ਸਾਡੇ ਘਰ ਨੂੰ ਦੇਵਾਂਗੇ, ਸਾਡਾ ਘਰ ਉਸੇ ਤਰ੍ਹਾਂ ਦਾ ਹੀ ਬਣ ਜਾਵੇਗਾ ਜੀ। ਇਸ ਕਰਕੇ ਸੰਗਤ ਜੀ, ਅੱਜ ਤੁਹਾਨੂੰ ਉਹ ਤਿੰਨ ਉਪਾਅ ਦੱਸਾਂਗੇ ਜੋ ਸਿਰਫ ਤੁਸੀਂ ਆਪਣੇ ਹੀ ਘਰ ਵਿੱਚ ਰਹਿ ਕੇ ਕਰਨੇ ਹਨ। ਸੰਗਤ ਜੀ, ਇਹ ਉਪਾਅ ਤੁਸੀਂ ਕਪੂਰ ਦੀ ਟਿੱਕੀ ਨਾਲ ਹੀ ਕਰਨੇ ਹਨ। ਕਪੂਰ ਦੀ ਟਿੱਕੀ ਹਰ ਤਰ੍ਹਾਂ ਦੀ ਨੈਗੇਟਿਵ ਐਨਰਜੀ ਨੂੰ ਆਪਣੇ ਅੰਦਰ ਧਾਰਨ ਕਰਕੇ ਉਸ ਨੂੰ ਨਸ਼ਟ ਕਰਨ ਲਈ ਜਾਣੀ ਜਾਂਦੀ ਹੈ। ਤੁਸੀਂ ਉਂਝ ਵੀ ਕਪੂਰ ਦੇ ਕਾਫੀ ਸਾਰੇ ਫਾਇਦੇ ਸੁਣੇ ਹੋਣਗੇ ਜੀ। ਜਦੋਂ ਕਿਸੇ ਨੂੰ ਕੋਈ ਛੂਤ ਦੀ ਬਿਮਾਰੀ ਹੁੰਦੀ ਹੈ ਤਾਂ ਉਸ ਵੇਲੇ ਉਸ ਦੀ ਬਾਂਹ ਤੇ ਕਪੂਰ ਦੀ ਟਿੱਕੀ ਨੂੰ ਬੰਨ੍ਹ ਦਿੱਤਾ ਜਾਂਦਾ ਹੈ ਅਤੇ ਤੁਸੀਂ ਕਪੂਰ ਦੀ ਟਿੱਕੀ ਨੂੰ ਹਰ ਘਰ ਵਿੱਚ ਰੱਖੀ ਹੋਈ ਜ਼ਰੂਰ ਦੇਖੋਗੇ ਜੀ। ਸੰਗਤ ਜੀ, ਇਹ ਤਿੰਨ ਉਪਾਅ ਦੋਹਾਂ ਜੀਆਂ ਵਿੱਚੋਂ ਕੋਈ ਵੀ ਕਰ ਸਕਦਾ ਹੈ। ਇਸ ਉਪਾਅ ਨੂੰ ਕਿਸੇ ਵੀ ਦਿਨ ਕੀਤਾ ਜਾ ਸਕਦਾ ਹੈ। ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਤੁਸੀਂ ਕੀ ਕਰਨਾ ਹੈ ਕਿ ਇੱਕ ਕਪੂਰ ਦੀ ਟਿੱਕੀ ਲੈ ਕੇ ਉਸ ਨੂੰ ਥੋੜ੍ਹਾ ਜਿਹਾ ਤੋੜ ਕੇ, ਭਾਵ ਕਿ ਜ਼ਿਆਦਾ ਪਾਊਡਰ ਨਹੀਂ ਬਣਾਉਣਾ, ਬਸ ਥੋੜ੍ਹਾ ਜਿਹਾ ਤੋੜ ਕੇ ਕਿਸੇ ਵੀ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਆਪਣੇ ਬੈੱਡ ਦੇ ਪਾਵੇ ਨਾਲ ਉਸ ਨੂੰ ਬੰਨ੍ਹ ਦੇਣਾ ਹੈ। ਪਰ ਯਾਦ ਰੱਖਿਓ, ਇਹ ਬੈੱਡ ਸਾਡੇ ਘਰ ਦਾ ਮੇਨ ਬੈੱਡ ਹੋਣਾ ਚਾਹੀਦਾ ਹੈ, ਭਾਵ ਕਿ ਜਿਸ ਉੱਪਰ ਪਤੀ ਪਤਨੀ ਸੌਂਦੇ ਹਨ ਜਾਂ ਬੱਚੇ ਸੌਂਦੇ ਹਨ। ਤੁਸੀਂ 5 ਦਿਨ ਬਾਅਦ ਇਸ ਨੂੰ ਹਟਾ ਕੇ ਕਿਤੇ ਵੀ ਸੁੱਟ ਦੇਣਾ ਹੈ ਅਤੇ ਫਿਰ ਇੱਕ ਨਵਾਂ ਉਪਾਅ ਇਸੇ ਤਰ੍ਹਾਂ ਦਾ ਹੀ ਕਰਨਾ ਹੈ ਜੀ।
ਸੰਗਤ ਜੀ, ਇਹ ਉਪਾਅ ਤੁਸੀਂ 20 ਦਿਨ ਕਰਨਾ ਹੈ। ਇਸ ਨਾਲ ਜਿੰਨੀ ਵੀ ਨੈਗੇਟਿਵ ਐਨਰਜੀ ਰਾਤ ਨੂੰ ਸੌਂਦੇ ਵੇਲੇ ਤੁਹਾਡੇ ਉੱਪਰ ਵਿਰਾਜਮਾਨ ਹੁੰਦੀ ਹੈ, ਕਪੂਰ ਦੀ ਟਿੱਕੀ ਉਸ ਨੂੰ ਆਪਣੇ ਵੱਲ ਖਿੱਚਣ ਦਾ ਕੰਮ ਕਰੇਗੀ ਜੀ। ਸੰਗਤ ਜੀ, ਦੂਸਰਾ ਉਪਾਅ ਤੁਸੀਂ ਕੀ ਕਰਨਾ ਹੈ ਕਿ ਇੱਕ ਕਪੂਰ ਦੀ ਟਿੱਕੀ ਲੈ ਕੇ ਉਸ ਉੱਪਰ ਦੋਨੋਂ ਸਾਈਡ ਪਤੀ ਪਤਨੀ ਦਾ ਨਾਮ ਲਿਖ ਦੇਣਾ ਹੈ ਅਤੇ ਉਸ ਨੂੰ ਉਸੇ ਤਰ੍ਹਾਂ ਹੀ ਅੱਗ ਵਿੱਚ ਸੁੱਟ ਦੇਣਾ ਹੈ ਜੀ। ਸੰਗਤ ਜੀ, ਇਹ ਉਸੇ ਤਰ੍ਹਾਂ ਹੀ ਹੁੰਦਾ ਹੈ ਜਿਸ ਤਰ੍ਹਾਂ ਸਾਡੇ ਬਜ਼ੁਰਗ ਲਾਲ ਮਿਰਚਾਂ ਲੈ ਕੇ ਸਿਰ ਉੱਪਰ ਦੀ ਵਾਰ ਕੇ ਅੱਗ ਵਿੱਚ ਸੁੱਟ ਦਿੰਦੇ ਸਨ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ, ਕਈ ਲੋਕ ਅਜਿਹੇ ਹੁੰਦੇ ਹਨ ਜਿਹੜੇ ਸਾਡੇ ਰਿਸ਼ਤੇ ਤੋਂ ਖੁਸ਼ ਨਹੀਂ ਹੁੰਦੇ ਅਤੇ ਸਾਡੇ ਨਾਮ ਦੇ ਨਾਲ ਕਿਸੇ ਤਰ੍ਹਾਂ ਦਾ ਟੋਟਕਾ ਕਰਵਾ ਦਿੰਦੇ ਹਨ, ਪਰ ਇੱਕ ਕਪੂਰ ਦੀ ਟਿੱਕੀ ਉਹਨਾਂ ਦੇ ਟੋਟਕੇ ਨੂੰ ਮੂੰਹ ਤੋੜ ਜਵਾਬ ਦੇਵੇਗੀ ਜੀ। ਤੀਸਰਾ ਉਪਾਅ ਸੰਗਤ ਜੀ ਜੋ ਤੁਸੀਂ ਕਰਨਾ ਹੈ ਉਹ ਬਹੁਤ ਜ਼ਿਆਦਾ ਲਾਭਦਾਇਕ ਹੈ ਜੀ, ਕਿ ਤੁਸੀਂ ਇੱਕ ਸਾਬਤੀ ਕਪੂਰ ਦੀ ਟਿੱਕੀ ਲੈ ਕੇ ਉਸ ਨੂੰ ਇੱਕ ਖਾਲੀ ਛੋਟੀ ਡੱਬੀ ਵਿੱਚ ਪਾ ਕੇ ਆਪਣੇ ਰਸੋਈ ਵਿੱਚ ਰੱਖ ਦੇਣਾ ਹੈ। ਯਾਦ ਰੱਖਿਓ, ਇਹ ਡੱਬੀ ਬਾਕੀ ਸਾਰੇ ਮਸਾਲਿਆਂ ਦੇ ਨਾਲ ਹੀ ਪਈ ਹੋਣੀ ਚਾਹੀਦੀ ਹੈ। ਸੰਗਤ ਜੀ, ਇਸ ਨਾਲ ਰਸੋਈ ਵਿੱਚ ਪੈਦਾ ਹੋ ਰਹੀ ਨਕਾਰਾਤਮਕ ਊਰਜਾ ਜੋ ਕਿ ਸਾਡੇ ਖਾਣੇ ਦੁਆਰਾ ਸਾਡੇ ਸਰੀਰ ਵਿੱਚ ਜਾਂਦੀ ਹੈ, ਉਸ ਨੂੰ ਕਾਬੂ ਕਰੇਗੀ। ਇਹ ਤਿੰਨ ਉਪਾਅ ਤੁਸੀਂ 20 ਦਿਨ ਕਰਨੇ ਹਨ। ਜੇਕਰ ਉਸ ਤੋਂ ਪਹਿਲਾਂ ਹੀ ਤੁਹਾਨੂੰ ਫਰਕ ਲੱਗਦਾ ਹੈ ਤਾਂ ਤੁਸੀਂ ਉਸ ਦਿਨ ਹੀ ਇਹ ਉਪਾਅ ਬੰਦ ਕਰ ਦੇਣੇ ਹਨ। ਸੰਗਤ ਜੀ, ਇਹਨਾਂ ਉਪਾਅ ਨਾਲ ਕਿਸੇ ਵੀ ਉੱਪਰ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਇਸ ਉਪਾਅ ਦੇ ਨਾਲ ਨਾਲ ਸੰਗਤ ਜੀ, ਸਾਨੂੰ ਖੁਦ ਵੀ ਸਹਿਣਸ਼ੀਲਤਾ ਰੱਖਣੀ ਚਾਹੀਦੀ ਹੈ। ਉਪਾਅ ਹਮੇਸ਼ਾ ਅਣਚਾਹੀ ਨਕਾਰਾਤਮਕ ਊਰਜਾ ਨੂੰ ਦੂਰ ਕਰਦੇ ਹਨ, ਪਰ ਜੇਕਰ ਅਸੀਂ ਲੜਾਈ ਲਈ ਜਿੱਦ ਹੀ ਫੜ ਲਈ ਹੈ ਤਾਂ ਕੋਈ ਉਪਾਅ ਚਾਹੇ ਜਿੰਨਾ ਮਰਜ਼ੀ ਵੱਡਾ ਹੋਵੇ, ਉਹ ਆਪਣਾ ਅਸਰ ਨਹੀਂ ਕਰੇਗਾ ਜੀ। ਇਸ ਲਈ ਸੰਗਤ ਜੀ, ਸਾਨੂੰ ਵੀ ਆਪਣੇ ਤੇ ਕੰਟਰੋਲ ਕਰਨਾ ਚਾਹੀਦਾ ਹੈ। ਪਰ ਸੰਗਤ ਜੀ, ਇਹ ਤਿੰਨ ਉਪਾਅ ਤੁਹਾਡੀ ਮਦਦ ਜ਼ਰੂਰ ਕਰਨਗੇ ਜੀ। ਪਰ ਸੰਗਤ ਜੀ, ਯਾਦ ਰੱਖਿਓ, ਤੁਸੀਂ ਕਿਸੇ ਨਾਲ ਵੀ ਇਸ ਜਾਣਕਾਰੀ ਨੂੰ ਸ਼ੇਅਰ ਨਹੀਂ ਕਰਨਾ। ਇਸੇ ਨਾਲ ਹੀ ਸੰਗਤ ਜੀ, ਆਪਣੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਅਤੇ ਲਾਭਦਾਇਕ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ।